ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਇਲੈਕਟ੍ਰੋਨਿਕ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ ਸਾਡੇ ਭਰਾ ਆਏ ਆ, ਭੈਣਾਂ ਆਈਆਂ ਨੇ, ਸਭ ਨੂੰ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ, ਅੱਜ ਤੋਂ ਪੰਜ ਕੁ ਦਿਨ ਪਹਿਲਾਂ ਇਸ ਗੱਲ ਨੂੰ ਲੈ ਕੇ ਅਸੀਂ ਤੁਹਾਡੇ ਰੂਬਰੂ ਹੋਏ ਸੀ, ਆਪਣੀ ਗੱਲ ਪੰਜਾਬ ਦੇ ਲੋਕਾਂ ਤੱਕ ਰੱਖੀ ਸੀ ਕਿ ਇੱਕ ਬਦਲਾਖੋਰੀ ਦੀ ਨੀਤੀ ਤਹਿਤ ਜਾਂ ਆਵਾਜ਼ ਨੂੰ ਦੱਬਣ ਦੀ ਖਾਤਰ ਜਿਹੜੇ ਮੇਰੇ ਪੁਰਾਣੇ ਮੁਕੱਦਮੇ ਸੀ ਉਹਨਾਂ ਨੂੰ ਖੋਲ੍ਹਿਆ ਗਿਆ। ਦੋ ਹਜ਼ਾਰ ਸਤਾਰਾਂ ਦੇ, ਦੋ ਹਜ਼ਾਰ ਉੱਨੀ ਦੇ, ਜਿਨ੍ਹਾਂ ਦੀ ਕੈਂਸਲੇਸ਼ਨ ਭਰੀ ਜਾ ਚੁੱਕੀ ਸੀ, ਰੱਦ ਹੋ ਚੁੱਕੇ ਸੀਗੇ ਐਸਐਸਪੀ ਵੱਲੋਂ ਅਪਰੂਵਲ ਦੇ ਕੇ। ਇੱਕ ਵਾਰੀ ਨਹੀਂ, ਦੋ ਦੋ ਵਾਰੀ ਉਹ ਪਰਚੇ ਰੱਦ ਹੋਏ, ਸਿੱਟਾਂ ਬਣਾ ਕੇ ਉਹਦੀ ਪੜਤਾਲ ਹੋਈ, ਫੇਰ ਰੱਦ ਕਰਕੇ ਟੂ ਕੋਰਟ ਕੀਤੇ ਗਏ ਪਰਚੇ। ਵਾਪਸ ਇਹਨਾਂ ਨੇ ਕੋਰਟ ਦੇ ਵਿੱਚੋਂ ਲੈ ਕੇ ਉਹਨਾਂ ਦੇ ਵਿੱਚ ਮੈਨੂੰ ਬੁਲਾਇਆ ਗਿਆ ਕਿ ਤੂੰ ਸ਼ਾਮਲ ਤਫਤੀਸ਼ ਹੋ ਆ ਕੇ ਤੇਰੇ ਆ ਮੁਕੱਦਮੇ ਖੜੇ ਨੇ। ਚਲੋ ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਵੀ ਤੁਸੀਂ ਇਹ ਪਰਚੇ ਮੇਰੇ ਰੱਦ ਹੋ ਚੁੱਕੇ ਨੇ। ਉਹ ਪਰਚਾ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਹਦੇ ਰੋਸ ਵਜੋਂ ਬਾਦਲਾਂ ਦੇ ਘਰ ਅੱਗੇ ਗਏ ਸੀ, ਉਸ ਸਮੇਂ ਦੇ ਉਹ ਪਰਚੇ ਸੀ ਜਿਹਦੇ ਵਿੱਚ ਤਿੰਨ ਸੌ ਸੱਤ ਵਰਗੀਆਂ ਧਾਰਾਵਾਂ ਲੱਗੀਆਂ ਸੀ। ਚਲੋ ਜਦੋਂ ਸਾਰੀ ਕਹਾਣੀ ਪੁਲਿਸ ਨੂੰ ਸਮਝ ਪਈ, ਅਸੀਂ ਵੀ ਜਾ ਕੇ ਆਪਣਾ ਪੱਖ ਰੱਖਿਆ, ਤਾਂ ਉਦੋਂ ਬਾਅਦ ਉਹ ਜਿਹੜੇ ਪਰਚੇ ਦੋਨੇ ਰੱਦ ਹੋ ਚੁੱਕੇ ਸੀ। ਪਰ ਸਾਨੂੰ ਕੀ ਪਤਾ ਸੀ ਵੀ ਇਹ ਤਾਂ ਹਲੇ ਹੋਰ ਬਹੁਤ ਕੁਝ ਕਰਨ ਜਾ ਰਹੇ ਆ, ਪੁਰਾਣੇ ਪਰਚੇ ਹੀ ਨਹੀਂ, ਇਹਦਾ ਨਵਾਂ ਵੀ ਕੁਝ ਕਰੀ ਬੈਠੇ ਆ। ਵੀ ਕਿਸੇ ਵੀ ਤਰੀਕੇ ਨਾਲ ਇਸ ਇਨਸਾਨ ਦੀ ਆਵਾਜ਼ ਨੂੰ ਦੱਬਣਾ, ਜਾਂ ਤਾਂ ਸਾਡੇ ਨਾਲ ਹੱਥ ਮਿਲਾ ਲੇ, ਜਾਂ ਸਾਡੇ ਖਿਲਾਫ, ਸਾਡੀਆਂ ਨੀਤੀਆਂ ਦੇ ਖਿਲਾਫ, ਜੋ ਪੰਜਾਬ ਮਾਰੂ ਨੀਤੀਆਂ ਨੇ ਉਹਨਾਂ ਦੇ ਖਿਲਾਫ ਇਹ ਬੋਲਣਾ ਬੰਦ ਕਰ ਦੇ। ਇਸ ਕਰਕੇ ਇਹਨਾਂ ਨੇ ਇੱਕ ਐਸੇ ਮਹੀਨੇ ਦੀ ਨਹੀਂ, ਨੌਵੇਂ ਮਹੀਨੇ ਦੀ ਨੌਵੇਂ ਮਹੀਨੇ ਦੀ ਦੋ ਤਰੀਕ ਨੂੰ ਇਹਨਾਂ ਨੇ ਮੁਕੱਦਮਾ ਦਰਜ ਕਰਕੇ ਰੱਖ ਲਿਆ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਣ ਥਾਣੇ ਦੇ ਵਿੱਚ। ਉਹ ਐਫ ਆਈ ਆਰ ਨੰਬਰ ਹੈਗਾ ਪਝੱਤਰ, ਤੇ ਉਹਦੀਆਂ ਧਾਰਾਵਾਂ ਨੇ ਜਿਹੜੀਆਂ ਤੁਹਾਨੂੰ ਮੈਂ ਸੁਣਾ ਦਿੰਨਾ, ਤਿੰਨ ਸੌ ਛਿਆਸੀ, ਸਤਾਸੀ, ਅਠਾਸੀ ਤੇ ਉਨਾਨਵੇਂ, ਇੱਕ ਸੌ ਵੀਹ ਵੀਹ, ਪੱਚੀ, ਪੱਚੀ ਦੀ ਛੇ, ਪੱਚੀ ਦੀ ਸੱਤ ਤੇ ਐਨ ਡੀ ਪੀ ਐਸ।
ਯਾਨੀ ਫਿਰੌਤੀ ਦੀਆਂ ਧਾਰਾਵਾਂ ਲਾ ਕੇ ਤੇ ਨਸ਼ਾ ਵੇਚਣ ਦੀਆਂ ਧਾਰਾਵਾਂ ਲਾ ਕੇ ਇਹਨਾਂ ਨੇ ਇੱਕ ਮੁਕੱਦਮਾ ਦਰਜ ਕਰ ਲਿਆ। ਇਹਨਾਂ ਨੇ ਕਹਾਣੀ ਕੀ ਬਣਾਈ ਆ? ਕਹਾਣੀ ਬਣਾਈ ਆ, ਕਹਿੰਦੇ ਜੀ ਸਾਨੂੰ ਕਿਸੇ ਮੁਖਬਰ ਨੇ ਆ ਕੇ, ਸਾਡਾ ਨਾਕਾ ਲੱਗਿਆ ਹੋਇਆ ਸੀਗਾ ਨਿਰੰਕਾਰੀ ਭਵਨ ਕੋਲੇ, ਉੱਥੇ ਕਿਸੇ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਤੇ ਉਹਨੇ ਦੱਸਿਆ ਵੀ ਆਹ ਬੰਦਿਆਂ ਦਾ ਇੱਕ ਗਰੋਹ ਬਣਿਆ ਹੋਇਆ, ਜਿਨ੍ਹਾਂ ਬੰਦਿਆਂ ਦੇ ਮੈਂ ਨਾਂ ਤੁਹਾਨੂੰ ਇਸ ਐਫ ਆਈ ਆਰ 'ਚ ਲਿਖੇ ਹੋਏ ਦੱਸਦਾ। ਇਹ ਕਹਿੰਦੇ ਜੀ ਇਹਨਾਂ 'ਚ ਹੈਗਾ ਸਭ ਤੋਂ ਪਹਿਲਾਂ ਲਖਵੀਰ ਸਿੰਘ ਉਰਫ ਲੰਡਾ, ਪੁੱਤਰ ਨਿਰੰਜਣ ਸਿੰਘ, ਵਾਸੀ ਹਰੀਕੇ, ਜੋ ਬਹੁਤ ਵੱਡਾ ਗੈਂਗਸਟਰ ਹੈ ਤੇ ਇਸ ਸਮੇਂ ਵਿਦੇਸ਼ ਵਿੱਚ ਬੈਠ ਕੇ ਆਪਣਾ ਨੈਟਵਰਕ ਚਲਾ ਰਿਹਾ ਹੈ, ਜੋ ਵੱਡੇ ਵੱਡੇ ਬਿਜ਼ਨਸਮੈਨ, ਅਮੀਰ ਲੋਕਾਂ ਪਾਸੋਂ ਫਿਰੌਤੀਆਂ ਦੀ ਮੰਗ ਕਰਦਾ ਹੈ। ਜੋ ਲਖਵੀਰ ਸਿੰਘ ਲੰਡਾ, ਉਹਦੇ ਨਾਲ ਨਛੱਤਰ ਸਿੰਘ, ਉਹਦੇ ਨਾਲ ਸਤਨਾਮ ਸਿੰਘ, ਗੁਰਕੀਰਤ ਸਿੰਘ, ਅਨਮੋਲ ਸੋਨੀ, ਗੁਰਜੰਟ ਸਿੰਘ, ਮਹਾਵੀਰ ਸਿੰਘ, ਸੁਖਦੇਵ ਸਿੰਘ, ਦਲਵੀਰ ਸਿੰਘ ਤੇ ਵਿੱਚ ਮੇਰਾ ਨਾਮ ਲਖਵਿੰਦਰ ਸਿੰਘ ਉਰਫ ਲੱਖਾ, ਵਾਸੀ ਸਿਧਾਣਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਇਹ ਕਹਿੰਦੇ ਜੀ ਇਹਨਾਂ ਨੇ ਰਲ ਮਿਲ ਕੇ ਇੱਕ ਗਰੋਹ ਬਣਾਇਆ ਹੋਇਆ ਤੇ ਫਿਰੌਤੀਆਂ ਹਾਸਲ ਕਰਦੇ ਆ। ਜੋ ਲਖਵੀਰ ਸਿੰਘ ਉਰਫ ਲੰਡਾ ਇਹਨਾਂ ਦਾ ਰਿੰਗ ਲੀਡਰ ਹੈ, ਜੋ ਸਾਰਿਆਂ ਨਾਲ WhatsApp ਦੇ ਉੱਤੇ ਵਿਦੇਸ਼ੀ ਨੰਬਰਾਂ ਤੇ ਗੱਲਬਾਤ ਕਰਦਾ ਤੇ ਇਹ ਜੇ ਫਿਰੌਤੀਆਂ ਫਿਰੌਤੀਆਂ ਦੀ ਇਹ ਮੰਗ ਕਰਦੇ ਆ। ਫਿਰੌਤੀ ਦੇਣ ਵਾਲਾ ਵਿਅਕਤੀ ਅਗਰ ਫਿਰੌਤੀ ਦੇਣ ਤੋਂ ਮਨਾਹੀ ਕਰਦਾ ਤਾਂ ਉਹਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ ਤੇ ਉਹਨਾਂ ਦੇ ਘਰਾਂ ਦੇ ਉਹਨਾਂ ਦੇ ਘਰਾਂ ਦੇ ਬਾਹਰ ਫਾਇਰਿੰਗ ਕਰਕੇ ਡਰਾਇਆ ਧਮਕਾਇਆ ਜਾਂਦਾ ਤੇ ਫਿਰੌਤੀਆਂ ਵਸੂਲਦੇ ਨੇ। ਤੇ ਇੱਥੋਂ ਇਕੱਠਾ ਕੀਤਾ ਹੋਇਆ ਪੈਸਾ ਹਵਾਲੇ ਰਾਹੀਂ ਇਹ ਕਹਿੰਦੇ ਬਾਹਰ ਲਖਵੀਰ ਸਿੰਘ ਲੰਡੇ ਨੂੰ ਭੇਜਦੇ ਨੇ। ਇਹ ਅਤੇ ਇਹ ਇਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਤੇ ਨਜਾਇਜ਼ ਹਥਿਆਰ ਮੰਗਵਾ ਕੇ ਵੀ ਇਹ ਜਿਹੜਾ ਇੱਥੇ ਵੇਚ ਰਹੇ ਨੇ। ਜੇਕਰ ਇਹਨਾਂ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ, ਇਹਨਾਂ ਕੋਲੋਂ ਨਜਾਇਜ਼ ਹਥਿਆਰ, ਫਿਰੌਤੀ ਦੇ ਪੈਸੇ ਤੇ ਹੈਰੋਇਨ ਬਰਾਮਦ ਹੋ ਸਕਦੀ ਹੈ। ਦੋ ਤਰੀਕ ਨੂੰ ਪਰਚਾ ਦਿੱਤਾ, ਮੈਨੂੰ ਲੱਗਦਾ ਪਰਸੋਂ ਪਤਾ, ਉਹ ਵੀ ਕਿਸੇ ਮੁੰਡੇ ਦਾ ਫੋਨ ਆਉਂਦਾ, ਕਹਿੰਦਾ ਬਾਈ ਤੇਰੇ ਤੇ ਹਰੀਕੇ ਪੱਤਨ ਥਾਣੇ ਪਰਚਾ। ਮੈਂ ਕਿਹਾ ਪੁਰਾਣੇ ਤਾਂ ਖੋਲ੍ਹੇ ਸੀ, ਨਵਾਂ ਵੀ ਦੇਤਾ। ਉਹ ਕਹਿੰਦਾ ਮੈਂ ਤੈਨੂੰ ਐਫ ਆਈ ਆਰ the copy ਭੇਜਦਾ। ਮੈਨੂੰ ਕਾਪੀ ਭੇਜੀ ਤਾਂ ਮੈਨੂੰ ਪਤਾ ਲੱਗਿਆ, ਤਾਂ ਮੈਂ ਕਿਸੇ ਬੰਦੇ ਰਾਹੀਂ ਆਪਣੇ ਰਾਹੀਂ ਪਤਾ ਕਰਾਇਆ ਸੱਚੋ ਤੋਂ ਵੀ ਤੁਸੀਂ ਲੱਖੇ ਸਿਧਾਣੇ ਦੇ ਪਰਚਾ ਦਿੱਤਾ ਜੀ? ਕਹਿੰਦਾ ਜੀ ਹਾਂ, ਸਾਡੇ ਕੋਲ ਸੋਰਸ ਰਾਹੀਂ ਪਤਾ ਲੱਗਿਆ ਸੀ ਵੀ ਗਰੋਹ ਬਣਾਇਆ ਹੋਇਆ, ਅਸੀਂ ਪਰਚਾ ਦਿੱਤਾ। ਜਦੋਂ ਬਾਕੀ ਬੰਦੇ ਫੜੇ ਜਾਣਗੇ, ਉਹਨਾਂ ਦੀ ਪੁੱਛਗਿੱਛ ਜੇ ਲੱਖੇ ਦਾ ਨਾਂ ਆਊਗਾ ਤਾਂ ਉਹਨੂੰ ਫੜ ਲਾਂਗੇ। ਦੇਖੋ ਕਹਾਣੀ ਕਿਵੇਂ ਘੜਦੇ ਆ। ਜਿਹੜਾ ਬੰਦਾ ਪਿਛਲੇ ਦਸ ਸਾਲ ਤੋਂ ਲੈ ਕੇ ਚਿੱਟੇ ਦੇ ਖਿਲਾਫ, ਨਸ਼ੇ ਦੇ ਖਿਲਾਫ ਸ਼ਰੇਆਮ ਸਟੇਜਾਂ ਦੇ ਉੱਤੇ ਮੈਂ ਇਹਨਾਂ ਦੇ ਐਸਐਚਓ ਦਾ, ਡੀਐਸਪੀ ਦਾ, ਐਸਐਸਪੀ ਰੈਂਕ ਦੇ ਬੰਦਿਆਂ ਦਾ ਨਾਂ ਲੈਂਦਾ ਰਿਹਾ ਕਿ ਤੁਹਾਡੇ ਆਹ ਬੰਦੇ ਵਿਕਾਉਂਦੇ ਆ, ਆਹ ਬੰਦੇ ਵੇਚਦੇ ਆ। ਐਸਟੀਐਫ ਦੇ ਮੁਖੀ ਨੂੰ ਕਈ ਵਾਰੀ ਮੇਲਾਂ ਪਾਈਆਂ ਕਿ ਸਾਡੇ ਜ਼ਿਲ੍ਹੇ ਬਠਿੰਡੇ ਦੇ ਵਿੱਚ, ਸਾਡੇ ਇਲਾਕੇ 'ਚ ਫਲਾਨੇ ਫਲਾਨੇ ਬੰਦੇ ਚਿੱਟੇ ਦਾ ਕੰਮ ਕਰਦੇ ਆ, ਉਸੇ ਬੰਦੇ ਦੇ ਉੱਤੇ ਹੈਰੋਇਨ ਵੇਚਣ ਦਾ ਪਰਚਾ ਦੇ ਦਿੰਦੇ ਆ ਜੀ।
ਜਿਵੇਂ ਕਿ ਤੁਹਾਨੂੰ ਮੈਂ ਦੱਸਦਾ ਵੀ ਦੇਖੋ, ਇਹ ਬੰਦੇ ਦੇ ਬੰਦੇ ਨੂੰ ਘੇਰਨ ਦੀ ਵੀ ਗੱਲ ਹੈ, ਬੰਦੇ ਦਾ ਜਿਹੜਾ ਬੰਦੇ ਦੇ ਕਿਰਦਾਰ ਦੇ ਉੱਤੇ ਚਿੱਕੜ ਸਿੱਟਣ ਦੀ ਵੀ ਗੱਲ ਹੁੰਦੀ ਆ। ਤੁਹਾਨੂੰ ਮੈਂ ਉਦਾਹਰਨ ਦਿੰਦਾ, ਦੋ ਹਜ਼ਾਰ ਪੰਜ ਜਦੋਂ ਕੈਪਟਨ ਦੀ ਸਰਕਾਰ ਸੀ ਤਾਂ ਮਾਈਸਰਖਾਨੇ ਇੱਕ ਕਾਂਡ ਹੋਇਆ, ਉਹਦੇ ਵਿੱਚ ਕਿਸਾਨ ਆਗੂਆਂ ਦੇ ਤਿੰਨ ਸੌ ਸੱਤ ਦਾ ਪਰਚਾ ਹੋ ਗਿਆ। ਤਾਂ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਉਹਨਾਂ ਕਿਸਾਨ ਆਗੂਆਂ ਨੇ ਜ਼ਮਾਨਤ ਕਰਾ ਲਈ। ਜ਼ਮਾਨਤ ਕਰਾ ਕੇ ਸ਼ਾਮਲ ਤਫਤੀਸ਼ ਹੋਣ ਥਾਣਾ ਕੋਟ ਫੱਤਾ ਗਏ ਤਾਂ ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਉਹ ਤਾਂ ਜਾਣ ਦਿੱਤਾ, ਉਹਨਾਂ ਨੂੰ ਲਿਆ ਕੇ ਰਾਮਪੁਰੇ ਥਾਣੇ ਦੇ ਵਿੱਚ ਪਰਚੇ, ਦੋ ਪਰਚੇ ਸੀ, ਇੱਕ ਟਾਇਰ ਚੋਰੀ ਹੋਏ ਸੀ ਦੁਕਾਨ ਤੋਂ ਤੇ ਇੱਕ ਟੈਲੀਵਿਜ਼ਨ ਚੋਰੀ ਹੋਏ ਸੀ ਦੁਕਾਨ ਤੋਂ, ਉਹ ਦੋ ਪਰਚਿਆਂ ਦੇ ਵਿੱਚ ਸ਼ਾਮਲ ਕਰਕੇ ਜੇਲ੍ਹ ਭੇਜਤਾ। ਹੁਣ ਤੁਸੀਂ ਮੰਨਣਾ ਚਾਹੁੰਦੇ ਆ ਗੱਲ ਵੀ ਇੱਕ ਕਿਸਾਨ ਆਗੂ ਟਾਇਰ ਚੋਰੀ ਕਰਦਾ ਫੜਿਆ ਗਿਆ ਜਾਂ ਟੈਲੀਵਿਜ਼ਨ ਚੋਰੀ ਕਰਦਾ ਫੜਿਆ ਗਿਆ, ਜਿਹਦੇ ਵਿੱਚ ਬੂਟਾ ਸਿੰਘ ਬੁਰਜਗਿੱਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ ਤੇ ਸਰਜੀਤ ਸਿੰਘ ਫੂਲ ਕ੍ਰਾਂਤੀਕਾਰੀ ਯੂਨੀਅਨ ਤੋਂ ਸੀ। ਸੋ ਇਹ ਜਿਹੜੀ ਕਹਾਣੀ ਰਚੀ ਜਾ ਰਹੀ ਆ, ਆਪਾਂ ਦੇਖ ਰਹੇ ਹਾਂ ਕਿ ਕਿਵੇਂ ਇੱਕ ਪਾਸੇ ਦੇਖ ਰਹੇ ਹਾਂ ਮੋਦੀ ਦਾ ਜਿਹੜਾ ਸਿਸਟਮ ਆ ਕਿ ਈਡੀ ਰਾਹੀਂ, ਸੀਬੀਆਈ ਰਾਹੀਂ ਡਰਾ ਕੇ, ਦਬਕਾ ਕੇ ਪੂਰੇ ਭਾਰਤ ਦੇ ਅੰਦਰ ਕਿੰਨੇ ਪੱਤਰਕਾਰ, ਕਿੰਨੇ ਬੁੱਧੀਜੀਵੀ, ਕਿੰਨੇ ਲਿਖਾਰੀ, ਕਿੰਨੇ ਵਕੀਲ, ਵੱਖ-ਵੱਖ ਤਰ੍ਹਾਂ ਦੇ ਬੰਦੇ ਬੰਦ ਕੀਤੇ ਹੋਏ ਨੇ ਜੇਲ੍ਹਾਂ ਦੇ ਅੰਦਰ, ਬਹੁਤ ਖਤਰਨਾਕ ਧਾਰਾਵਾਂ ਲਾ ਕੇ ਉਹਨਾਂ ਦੀ ਆਵਾਜ਼ ਨੂੰ ਦੱਬਣ ਦੇ ਲਈ। ਉਹੀ ਕੰਮ ਇੱਥੇ ਕੇਜਰੀਵਾਲ ਐਂਡ ਪਾਰਟੀ ਨੇ ਚਲਾ ਲਿਆ ਪੰਜਾਬ 'ਚ ਆ ਕੇ। ਇਹ ਇਹ ਮੋਦੀ ਨਾਲੋਂ ਵੀ ਅੱਗੇ ਜਾਣਗੇ। ਜਦੋਂ ਇਹਨਾਂ ਨੇ ਦੇਖਿਆ ਵੀ ਇਹ ਪੁਰਾਣੇ ਪਰਚਿਆਂ ਤੋਂ ਗੌਲਦਾ ਨਹੀਂ, ਪੁਰਾਣੇ ਪਰਚੇ ਖੋਲ ਕੇ ਕੋਈ ਬਣਨਾ ਨਹੀਂ, ਤਾਂ ਨਵਾਂ ਪਰਚਾ ਦੇਤਾ। ਆਪ ਇਹ ਰੋਜ਼ ਚੀਕਾਂ ਮਾਰਦੇ ਐ, ਸਾਡਾ ਜੀ ਫਲਾਨਾ, ਸਾਡੇ ਫਲਾਨੇ ਐਮਐਲਏ ਤੇ ਪਰਚਾ ਦੇਤਾ ਜੀ ਜਾਂ ਦੇਣਗੇ ਜੀ, ਸਾਡੇ ਫਲਾਨੇ ਮੰਤਰੀ ਨੂੰ ਫੜਨਗੇ ਜੀ। ਹੁਣ ਕੱਲ ਕੇਜਰੀਵਾਲ ਕਹੀ ਜਾਂਦਾ, ਕਹਿੰਦਾ ਜੀ ਸਾਡੇ ਹੁਣ Raghav Chadha ਨੂੰ ਫੜਨਗੇ, ਉਹਨੂੰ ਗ੍ਰਿਫਤਾਰ ਕਰਨਗੇ ਜੀ। ਪਹਿਲਾਂ ਰੌਲਾ ਪਾਉਣ ਲੱਗ ਜਾਂਦੇ ਆ। ਦੂਜੇ ਪਾਸੇ ਕੀ ਕਰ ਰਹੇ ਆ ਆਵਾਜ਼ ਨੂੰ ਦੱਬਣ ਲਈ? ਤੁਹਾਡੇ ਸਾਹਮਣੇ ਚੱਲਿਆ ਅਲਾਉਡ ਆਪਰੇਸ਼ਨ ਚਲਾਇਆ ਜੀ ਕਿ ਸਾਡੇ ਜੀ ਐਮਐਲਏ ਖਰੀਦਣੇ ਸ਼ੁਰੂ ਕਰਤੇ। ਹਾਲਾਂਕਿ ਕੋਈ ਗੱਲਬਾਤ ਹਾਲੇ ਤੱਕ ਸਾਹਮਣੇ ਨਹੀਂ ਆਈ ਵੀ ਕਿਹਨੇ ਖਰੀਦਣੇ ਸੀ, ਕਿਹੜਾ ਬੰਦਾ ਇਹਨਾਂ ਦੀ ਡੀਲ ਕਰਾ ਰਿਹਾ ਸੀ, ਕਿਹੜੇ ਬੰਦੇ ਨੇ ਕਿਹੜੇ ਨੰਬਰ ਤੋਂ ਫੋਨ ਕੀਤਾ, ਕੱਖ ਨਹੀਂ ਸਾਹਮਣੇ ਆਇਆ। ਤੇ ਇਹ ਕੁਝ ਜਿਹੜਾ ਮੈਨੂੰ ਸੁਨੇਹੇ ਵੀ ਬਹੁਤ ਆਏ, ਪ੍ਰਸ਼ਾਸਨ ਵੱਲੋਂ ਵੀ ਆਏ, ਮੈਨੂੰ ਇਹਨਾਂ ਦੇ ਬੰਦਿਆਂ ਵੱਲੋਂ ਵੀ ਆਏ ਵੀ ਬੋਲ ਨਾ ਯਾਰ, ਤੂੰ ਕਿਉਂ ਇੰਨਾ ਬੋਲਦਾ ਇਹਨਾਂ ਦੇ ਖਿਲਾਫ? ਮੈਂ ਕਿਹਾ ਮੈਂ ਇਹਨਾਂ ਦੇ ਖਿਲਾਫ ਨਹੀਂ, ਮੇਰੀ ਕੋਈ ਇਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ, ਕੋਈ ਜਾਤੀ ਰੰਜਿਸ਼ ਨਹੀਂ। ਜੇ ਇਹ ਪੰਜਾਬ ਦੇ ਖਿਲਾਫ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਨਗੇ, ਜਿੰਨੀਆਂ ਵੀ ਇਹਨਾਂ ਨੇ ਕੀਤੀਆਂ ਲਾ ਰਾਜ ਸਭਾ ਦੇ ਮੈਂਬਰਾਂ ਤੋਂ, ਲਾ ਜਿਹੜੀ ਆ ਫਜ਼ੂਲ ਖਰਚੀ ਹੈ, ਕਰੋੜਾਂ ਰੁਪਈਆ ਜਿਹੜਾ ਬਾਹਰਲੇ ਸੂਬਿਆਂ ਦੇ ਇਸ਼ਤਿਹਾਰਾਂ ਤੇ ਦੇ ਰਹੇ ਨੇ ਇਹ, ਜਾਂ ਉਸ ਤੋਂ ਬਾਅਦ ਜਿੰਨੀਆਂ ਵੀ ਹੋਰ ਗੱਲਾਂ ਬਾਤਾਂ ਹੋਈਆਂ, ਉਸ ਨੂੰ ਲੈ ਕੇ ਮੈਂ ਸਾਰੀਆਂ ਤਮਾਮ ਗੱਲਾਂ ਇਹ ਬੋਲਦਾ ਰਿਹਾ ਵੀ ਭਾਈ ਇੱਕ ਭਾਈ ਤੁਸੀਂ ਕਹਿੰਦੇ ਸੀ ਆਮ ਬੰਦੇ ਆ, ਤੁਹਾਡੇ ਕੋਲ ਵੀਆਈਪੀ ਸਿਕਿਉਰਟੀਆਂ ਨੇ, ਹਜ਼ਾਰਾਂ ਗਨਮੈਨ ਆ, ਇੱਕ ਬੰਦੇ ਕੋਲ ਪੰਜ ਪੰਜ ਘਰ ਰੱਖੇ ਹੋਏ ਨੇ, ਪੰਜ ਪੰਜ ਸੱਤ ਸੱਤ ਗਾਰਦਾਂ ਲੱਗੀਆਂ ਹੋਈਆਂ ਨੇ। ਇਹ ਸਾਰੀਆਂ ਗੱਲਾਂ ਇਹਨਾਂ ਨੂੰ ਚੁਭੀਆਂ, ਤਾਂ ਇਹਨਾਂ ਨੇ ਇਸ ਤਰੀਕੇ ਨਾਲ ਮੈਨੂੰ ਟਾਰਗੇਟ ਕੀਤਾ ਕਿ ਇਸ ਬੰਦੇ ਨੂੰ ਬਦਨਾਮ ਵੀ ਕਰ ਦਿਓ ਤੇ ਇਸ ਬੰਦੇ ਨੂੰ ਘੇਰ ਵੀ ਲਿਓ। ਜੇ ਮੈਂ ਕ੍ਰਿਮੀਨਲ ਆ ਜੇ ਮੈਂ ਫਿਰੌਤੀਆਂ ਲੈਂਦਾ ਸੀ, ਜੇ ਮੈਂ ਹੈਰੋਇਨ ਮੰਗਾ ਰਿਹਾ ਪਾਕਿਸਤਾਨ ਤੋਂ ਡਰੋਨ ਰਾਹੀਂ, ਪਰਚਾ ਦੇ ਕੇ ਫਿਰ ਛੱਡ ਕਿਉਂ ਦਿੱਤਾ? ਮਹੀਨਾ ਹੋ ਗਿਆ ਪਰਚੇ ਨੂੰ, ਨੌ ਤਰੀਕ ਨੂੰ, ਦੋ ਨੂੰ ਪਰਚਾ ਦਿੱਤਾ, ਦਸਵੇਂ ਮਹੀਨੇ ਦੀ ਇੱਕ ਤਰੀਕ ਹੋ ਗਈ। ਮੈਨੂੰ ਪਤਾ ਤੱਕ ਨਹੀਂ, ਕੋਈ ਇਤਲਾਹ ਨਹੀਂ, ਕੋਈ ਸੁਨੇਹਾ ਨਹੀਂ, ਕੋਈ ਗ੍ਰਿਫਤਾਰੀ ਨਹੀਂ। ਮੈਨੂੰ ਤਾਂ ਕਿਸੇ ਆਪਦੇ ਬੰਦੇ ਰਾਹੀਂ, ਕਿਸੇ ਉੱਥੋਂ ਤਰਨ ਤਾਰਨ ਦੇ ਬੰਦੇ ਰਾਹੀਂ ਪਤਾ ਲੱਗ ਤੁਹਾਡੇ ਪਰਚਾ ਹੋਇਆ ਵਾ। ਇਹ ਹਲੇ ਐ ਨਹੀਂ ਪਤਾ, ਹੋਰ ਪਤਾ ਨਹੀਂ ਕਿੰਨੇ ਕੁ ਦੇਈ ਬੈਠੇ ਹੋਣਗੇ, ਪਤਾ ਨਹੀਂ ਹੋਰ ਕਿਸੇ ਜ਼ਿਲ੍ਹੇ ਦੇ ਅੰਦਰ ਹੋਰ ਪਰਚਾ, ਪਤਾ ਨਹੀਂ ਕੱਲ੍ਹ ਨੂੰ ਕਿਸੇ ਹੋਰ ਗਰੋਹ ਨਾਲ ਜੋੜ ਦੇਣਗੇ ਵੀ ਇਹ ਤਾਂ ਜੀ ਐਂਟੀ ਨੈਸ਼ਨਲ ਬੰਦਾ ਜੀ, ਇਹ ਫਲਾਨੇ ਗਰੋਹ ਨਾਲ ਜੁੜਿਆ ਹੋਇਆ ਜੀ, ਇਹਦੇ ਸੰਬੰਧ I S I ਨਾਲ ਨਹੀਂ, ਇਹਦੇ ਸੰਬੰਧ ਫਲਾਨੀ ਜਥੇਬੰਦੀ ਨਾਲ ਹੈ ਜੀ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਆਵਾਜ਼ ਦੱਬਣ ਦੀਆਂ ਗੱਲਾਂ ਨੇ। ਇਹ ਕੱਲੇ ਕੱਲੇ ਬੰਦੇ ਨੂੰ ਟਾਰਗੇਟ ਕਰ ਰਹੇ ਆ ਪੰਜਾਬ ਦੇ ਵਿੱਚ। ਇਹ ਮੈਂ ਹੀ ਨਹੀਂ ਇਕੱਲਾ ਆ, ਤੁਸੀਂ ਪੱਤਰਕਾਰ ਭਾਈਚਾਰਾ ਖੜੇ ਹੋ, ਸੋਡੇ ਬੰਦਿਆਂ ਨੂੰ ਫੋਨ ਕਰਕੇ ਧਮਕੀਆਂ ਵੀ ਦੇਖ ਲੈ ਫਿਰ ਐਂ ਕਰਾ ਦਿਆਂਗੇ, ਐਂ ਕਰਾ ਦਿਆਂਗੇ। ਸੋਡੇ ਲਈ ਬਹੁਤ ਵੱਡਾ ਸਕੰਜਾ ਕਸਿਆ ਜਾ ਰਿਹਾ। ਜੇ ਅੱਜ ਵੀ ਅਸੀਂ ਇਕੱਠੇ ਹੋ ਕੇ ਨਾ ਬੋਲੇ ਤਾਂ ਇਹਨਾਂ ਨੇ ਹਾਲਾਤ ਪੰਜਾਬ ਦੇ ਬਹੁਤ ਜ਼ਿਆਦਾ ਮਾੜੇ ਕਰ ਦੇਣੇ ਆ। ਸੋ ਇਸ ਕਰਕੇ ਅਸੀਂ ਇੱਥੋਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਮੇਰਾ ਪੱਖ ਹੈ, ਇਹਨਾਂ ਨੂੰ ਇੱਕ ਮੈਂ ਭੁਲੇਖਾ ਨਾਲ ਕੱਢ ਦੇਣਾ ਚਾਹੁੰਦਾ ਕਿ ਬਹੁਤ ਵੱਡੇ ਵਹਿਮ 'ਚ ਨੇ ਕਿ ਪਰਚਿਆਂ ਤੋਂ ਦਬਾ ਕੇ ਜਾਂ ਐਂ ਘੇਰ ਕੇ ਇਹ ਆਵਾਜ਼ ਨੂੰ ਦੱਬ ਲੈਣਗੇ। ਇਹ ਆਵਾਜ਼ ਦਬਾਈ ਦਬਣੀ ਨਹੀਂ। ਇਹਨਾਂ ਨੂੰ ਬਹੁਤ ਵੱਡਾ ਵਹਿਮ ਹੋ ਗਿਆ ਕਿ ਅਸੀਂ ਪਤਾ ਨਹੀਂ ਐਂ ਲੱਖੇ ਨੂੰ ਡਰਾ ਲਾਂਗੇ, ਘੇਰ ਲਾਂਗੇ। ਇਹ ਕਿਹੜੀ, ਇਹ ਚੌਵੀ ਘੰਟੇ ਡੈਮੋਕ੍ਰੇਸੀ ਡੈਮੋਕ੍ਰੇਸੀ ਦਾ ਰਾਗ ਲਾਪਦੇ ਆ ਭਗਵੰਤ ਵਰਗੇ, ਲੋਕਤੰਤਰ ਹੈ। ਭਗਵੰਤ ਸਿੰਘ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ। ਮੈਂ ਉਹ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਖੁਦ ਇਸ ਗੱਲ ਨੂੰ ਲੈ ਕੇ ਕਹਿੰਦੇ ਰਹੇ ਹੋ ਪੰਜਾਬ ਦੇ ਅੰਦਰ ਕਿ ਦੇਖੋ ਜੀ ਬਾਦਲਾਂ ਨੇ ਝੂਠੇ ਪਰਚੇ ਕਰਤੇ ਜੀ, ਕਾਂਗਰਸੀਆਂ ਨੇ ਝੂਠੇ ਪਰਚੇ ਕਰਤੇ ਜੀ। ਅਸੀਂ ਵੀ ਪੀੜਤ ਰਹੇ ਹਾਂ, ਬਾਦਲਾਂ ਦੀ ਸਰਕਾਰ 'ਚ ਵੀ ਮੇਰੇ ਦੇ ਪਰਚੇ ਹੋਏ ਆ, ਕਾਂਗਰਸੀਆਂ ਵੇਲੇ ਵੀ ਮੇਰੇ ਪਰਚੇ ਹੋਏ ਨੇ, ਪਰ ਮੇਰੇ ਦੇ ਪਰਚੇ ਐ ਨਹੀਂ, ਉਹਨਾਂ ਨੇ ਉਹੋ ਜਿਹਾ ਦੇਖਿਆ ਹੀ ਲੜਾਈ ਝਗੜੇ ਵਾਲਾ ਬੰਦਾ ਉਹੋ ਜਿਹਾ ਪਰਚਾ ਦੇਤਾ। ਇਹਨਾਂ ਨੇ ਤਾਂ ਉਹ ਗੱਲ ਆ ਵੀ ਆਟੇ ਆਟੇ 'ਚ ਨੂਣ ਤਾਂ ਗੁੰਨਿਆ ਜਾਂਦਾ, ਇਹਨਾਂ ਨੇ ਇਕੱਲਾ ਨੂਣ ਹੀ ਗੁੰਨਤਾ, ਚੱਕ ਕੇ ਪਰਚਾ ਦੇਤਾ ਕਿਹੜਾ, ਐਨ ਡੀ ਪੀ ਐਸ ਦਾ। ਸੋ ਇਸ ਕਰਕੇ ਅੱਜ ਮੇਰਾ ਭਗਵੰਤ ਸਿੰਘ ਮਾਨ ਅੱਗੇ ਇਹ ਸਵਾਲ ਆ, ਔਰ ਮੈਂ ਪੂਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਅੱਜ ਵੀ ਚੁੱਪ ਰਹੇ, ਨਹੀਂ ਆਵਾਜ਼ ਬੁਲੰਦ ਕੀਤੀ, ਇੱਥੇ ਬੋਲਣ ਵਾਲਾ ਕੋਈ ਨਹੀਂ ਖੜਨਾ। ਜੇ ਮੇਰੇ ਵਰਗੇ ਬੰਦੇ ਨੂੰ ਐਂ ਦੱਬ ਸਕਦੇ ਆ, ਆਮ ਬੰਦੇ ਨੂੰ ਤਾਂ ਇੱਕ ਫੋਨ ਕੀਤਾ ਵਾਧੂ ਆ, ਬੰਦਾ ਵੈਸੇ ਚੁੱਪ ਕਰ ਜਾਂਦਾ। ਬਹੁਤ ਤਰੀਕੇ ਨਾਲ ਬੰਦਿਆਂ ਨੂੰ ਘੇਰ ਰਹੇ ਨੇ। ਇਹਦਾ ਇੱਥੋਂ ਤੱਕ ਗਏ ਖੜੇ ਆ ਕਿ ਜੇ ਕੋਈ ਇਨਸਾਨ ਬੋਲਦਾ, ਦੇਖਦੇ ਆ ਵੀ ਇਹਦੀ ਕੋਈ ਕਮਜ਼ੋਰ ਜਿਹੜੀ ਰਗ ਆ ਉਹ ਦੱਬੀ ਜਾਵੇ, ਇਹਦਾ ਕੋਈ ਰਿਸ਼ਤੇਦਾਰ ਗਾਂਹ ਦੀ ਗਾਂਹ ਕੋਈ ਜਿਹੜਾ ਕੋਈ ਕੋਈ ਮੁਲਾਜ਼ਮ ਲੱਗਿਆ ਹੋਇਆ ਉਹਨੂੰ ਉਹਨੂੰ ਘੇਰੋ, ਉਹਨੂੰ ਤਾਂ ਕਹੋ ਵੀ ਤੇਰੀ ਬਦਲੀ ਜੇ ਤੂੰ ਜਲੰਧਰ ਲੱਗਿਆ ਤੈਨੂੰ ਅੰਮ੍ਰਿਤਸਰ ਠੋਕਾਂਗੇ, ਅੰਮ੍ਰਿਤਸਰ ਲੱਗਿਆ ਬਠਿੰਡੇ ਠੋਕਾਂਗੇ, ਬਠਿੰਡੇ ਲੱਗਿਆ ਗੁਰਦਾਸਪੁਰ ਠੋਕਾਂਗੇ, ਵੀ ਆਹ ਤੇਰਾ ਬੰਦੇ ਨੂੰ ਚੁੱਪ ਕਰਾ। ਕਿੱਥੋਂ ਤੱਕ ਇਹ ਖਤਰਨਾਕ ਤਰੀਕੇ ਨਾਲ ਚੱਲ ਰਹੇ ਆ ਤੁਸੀਂ ਦੇਖ ਲਓ। ਇਹ ਰੁਝਾਨ ਬਹੁਤ ਮਾੜਾ ਹੈ। ਮੈਂ ਪੰਜਾਬ 'ਚ ਕਹਿਣਾ ਚਾਹੁੰਦਾ ਤੇ ਪੰਜਾਬ ਨੇ ਕਦੇ ਗੱਲਾਂ ਝੱਲੀਆਂ ਨਹੀਂ। ਜਦੋਂ ਜਦੋਂ ਪੰਜਾਬ ਦੇ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲਬਾਤ ਆਈ ਹੈ, ਨੌਬਤ ਆਈ ਹੈ, ਇਹਨਾਂ ਨੇ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਹੈ ਤਾਂ ਪੰਜਾਬ ਦੇ ਲੋਕ ਦੁੱਗਣੇ ਚੌਗਣੇ ਹੋ ਕੇ ਉੱਠੇ ਆ।
ਸੋ ਇਸ ਕਰਕੇ ਮੈਂ ਆਪਣੀ ਗੱਲਬਾਤ ਜਿਹੜੀ ਰੱਖੀ ਆ ਤੇ ਮੈਂ ਪੰਜਾਬ ਦੇ ਲੋਕਾਂ ਤੱਕ ਰੱਖੀ ਆ, ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ, ਪੰਜਾਬ ਦੇ ਡੀਜੀਪੀ ਨੂੰ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਪਰਚਾ ਦੇ ਰਹੇ ਹੋ ਜਾਂ ਮੇਰੇ ਪੁਰਾਣੇ ਪਰਚੇ ਖੋਲ ਰਹੇ ਹੋ, ਉਹਦਾ ਕੀ ਆਧਾਰ ਹੈ ਜੀ? ਕੋਈ ਜਾਂਚ ਨਹੀਂ, ਪੜਤਾਲ ਨਹੀਂ। ਕੱਲ ਨੂੰ ਬੰਦਾ ਫੜਨਗੇ, ਕੋਈ ਬੰਦਾ ਫੜਿਆ, ਉਹਨੂੰ ਕਹਿ ਦੇਣਗੇ ਜੀ ਹਾਂ ਜੀ ਇਹਨੇ ਮੰਨਿਆ ਵੀ ਲੱਖਾ ਸਾਡੇ ਨਾਲ ਸੀ ਜੀ, ਜਾਂ ਇਹਦਾ ਲੱਖੇ ਤੋਂ ਲੈ ਕੇ ਆਏ ਆ ਜੀ। ਦੱਸੋ ਇਹ ਇਹਦਾ ਕੀ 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 ਕਰੂ ਬੰਦਾ ਬਈ ਕੋਈ? ਇਹ ਇਸ ਤਰ੍ਹਾਂ ਦੀਆਂ ਕਹਾਣੀਆਂ ਆਪਾਂ ਸਾਰੇ ਪਹਿਲਾਂ ਵੀ ਦੇਖਦੇ ਹਾਂ, ਸੁਣਦੇ ਹਾਂ, ਘੜ ਰਹੇ ਨੇ। ਸੋ ਮੈਂ ਇੰਨੀ ਆਪਣੀ ਗੱਲ ਰੱਖੀ ਆ ਤੇ ਇਸ ਤੋਂ ਬਾਅਦ ਮੈਂ ਮੇਰੇ ਨਾਲ ਬਾਈ ਖੱਬੇ ਪਾਸੇ ਅਮਿਤੋਜ ਸਿੰਘ ਮਾਨ ਬੈਠੇ ਨੇ, ਹਰਮਨ ਸਿੰਘ ਐਸਐਫਐਸ ਤੋਂ ਵਿਦਿਆਰਥੀ ਜਥੇਬੰਦੀ ਤੋਂ, ਅਜੇਪਾਲ ਸਿੰਘ ਬਰਾੜ ਜੀ, ਬਾਈ ਕਮਲਜੀਤ ਸਿੰਘ ਭਾਰਤੀ ਕਿਸਾਨ ਪੰਜਾਬ ਕਿਸਾਨ ਯੂਨੀਅਨ ਤੋਂ, ਸੁਖ ਜਗਰਾਉਂ ਜੀ, ਬਾਈ ਜਗਜੀਤ ਸਿੰਘ ਜੱਗੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੋਂ। ਤੇ ਮੈਂ ਇਸ ਤੋਂ ਇਲਾਵਾ ਇਹਨਾਂ ਨੇ ਵੀ ਆਪਣੀ ਗੱਲਬਾਤ ਰੱਖਣੀ ਆ। ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿੰਨੀਆਂ ਵੀ ਇੱਥੇ ਕੋਈ ਜਥੇਬੰਦੀਆਂ ਨੇ, ਕੋਈ ਸਮਾਜਿਕ ਸੰਗਠਨ ਬਣੇ ਹੋਏ ਨੇ, ਕੋਈ ਲੋਕ ਅਧਿਕਾਰਾਂ ਦੀ ਰਾਖੀ ਕਰਨ ਲਈ ਜਿੰਨੀਆਂ ਵੀ ਸੰਸਥਾਵਾਂ ਬਣੀਆਂ ਹੋਈਆਂ ਨੇ, ਹਰ ਬੰਦੇ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਇਹ ਇਕੱਲੇ ਇਕੱਲੇ ਬੰਦੇ ਨੂੰ ਘੇਰ ਕੇ ਇਕੱਲੇ ਇਕੱਲੇ ਬੰਦੇ ਨੂੰ ਹਰ ਤਰੀਕਾ, ਹਰ ਹਰਬਾ ਇਹ ਵਰਤਣਗੇ ਦੱਬਣ ਦਾ, ਦਬਾਉਣ ਦਾ, ਕਿ ਸਾਡੇ ਖਿਲਾਫ ਕੋਈ ਆਵਾਜ਼ ਨਾ ਬੁਲੰਦ ਕਰੇ। ਮੇਰਾ ਨਾ ਰੌਲਾ ਕੀ ਹੈ ਦੱਸਿਆ ਜਾਵੇ। ਮੈਂ ਇਹਨਾਂ ਦਾ ਕੋਈ ਖਾਲ ਬਾਹ ਲਿਆ, ਵੱਟ ਬਾਹ ਲਈ, ਜ਼ਮੀਨ ਦੱਬ ਲਈ? ਰੌਲਾ ਇਹੀ ਹੈ, ਬੋਲੇ ਨਾ, ਚੁੱਪ ਰਵੇ। ਇਸ ਇਸ ਤੋਂ ਬਾਅਦ ਮੈਂ ਬਾਈ ਅਮਿਤੋਜ ਨੂੰ ਤੇ ਬਾਰੀ ਬਾਰੀ ਇਹਨਾਂ ਨੇ ਬਾਈਆਂ ਨੇ ਆਪਣੀ ਗੱਲ ਰੱਖਣੀ ਹੈ।
ਕਿਸੇ ਵੀ ਹਾਂਜੀ ਬਸ ਠੀਕ, ਆ ਗਏ ਆ ਗਏ ਆ ਗਏ ਜੀ, ਆ ਗਏ ਆ ਗਏ, don't worry, ਆ ਗਏ। ਕਿਸੇ ਵੀ ਸੂਬੇ ਦੀ ਜਾਂ ਦੇਸ਼ ਦੀ ਇੱਜ਼ਤ ਦੁਨੀਆ ਦੇ ਵਿੱਚ ਉਦੋਂ ਹੁੰਦੀ ਹੈ ਜਦੋਂ ਉੱਥੋਂ ਦੇ ਇੰਸਟੀਟਿਊਸ਼ਨਸ ਤੇ ਪ੍ਰਾਈਵੇਟ ਇੰਡੀਵਿਜੂਅਲ, ਕੱਲੇ ਕੱਲਾ ਇੱਕ ਵਿਅਕਤੀ, ਉਹਦੀ ਬੋਲਣ ਦੀ ਆਜ਼ਾਦੀ ਕਿੰਨੀ ਕੁ ਹੈ। ਉੱਥੋਂ ਅਸੀਂ ਉੱਥੇ ਜੋ ਚੱਲ ਰਹੀ ਸਰਕਾਰ ਹੈ ਉਹਦਾ ਅੰਦਾਜ਼ਾ ਲਾਉਣੇ ਹੈ। ਤੇ ਜੇ ਉਹੀ ਕੁਝ ਚੱਲਣਾ ਸੀ ਤਾਂ ਕੀ ਇਹ ਬਦਲਾਵ ਸੀਗਾ? ਮੈਨੂੰ ਸਮਝ ਨਹੀਂ ਆਉਂਦੀ। ਦੋ ਸਾਲ ਤੋਂ ਮੈਂ ਲੱਖੇ ਨਾਲ ਵਿਚਰ ਰਿਹਾ ਕਾਫੀ ਗੱਲਾਂ 'ਚ, ਅਸੀਂ ਬੜੇ ਸੰਘਰਸ਼ਾਂ ਤੇ ਇਕੱਠੇ ਹੋ ਰਹੇ ਹਾਂ। ਇੱਕ ਬੰਦਾ ਖੁੱਲ ਕੇ ਬੋਲ ਰਿਹਾ ਹਰ ਚੀਜ਼, ਉਹ ਉਹੀ ਕੰਮ ਕਰੂਗਾ ਯਾਰ। ਇੱਕ ਕਾਮਨ ਸੈਂਸ ਨਾਂ ਦੀ ਚੀਜ਼ ਵੀ ਹੁੰਦੀ ਹੈ। ਦੋ ਵਾਰੀ ਇੱਕ ਮੁਕੱਦਮੇ ਦੀ ਕੈਂਸੀਲੇਸ਼ਨ ਭਰਤੀ ਪੁਲਿਸ ਨੇ ਅਦਾਲਤ ਦੇ ਵਿੱਚ। ਕੈਂਸਲੇਸ਼ਨ ਤਾਂ ਇੱਕ ਵਾਰੀ ਨਹੀਂ ਭਰੀ ਜਾਂਦੀ, ਇੱਥੇ ਤਾਂ ਦੋ ਵਾਰੀ ਭਰਤੀ, ਦੁਬਾਰਾ ਫੇਰ ਓਪਨ ਹੋ ਗਿਆ।
ਦੋ ਮੁਕੱਦਮੇ ਕੈਂਸਲੇਸ਼ਨ ਤੋਂ ਬਾਅਦ ਓਪਨ ਕੀਤੇ ਗਏ ਨੇ ਔਰ ਇੱਕ ਮੁਕੱਦਮਾ ਆ ਡਰੱਗ ਦਾ ਤੇ ਫਿਰੌਤੀਆਂ ਦਾ ਜੋੜਤਾ ਹੈ। ਮਤਲਬ ਕੀ ਇਹ ਪਰਚਾ ਪੋਲਿਟਿਕਸ ਜੋ ਦੇਸ਼ ਦੀ ਪੋਲਿਟਿਕਸ ਦਾ ਵੀ ਹਿੱਸਾ ਬਣ ਗਈ ਤੇ ਸਾਡੀ ਸਟੇਟ ਦਾ ਵੀ, ਇਹ ਤੋਂ ਖਹਿੜਾ ਨਹੀਂ ਛੁੱਟਣਾ। ਇਹ ਤੋਂ ਖਹਿੜਾ ਛਡਾਉਣ ਲਈ ਤਾਂ ਇਹ ਦੂਜੇ ਬਣਾਏ ਗਏ ਸੀਗੇ। ਮੇਰੀ ਹੁਣ ਵੀ ਅਪੀਲ ਹੈ ਉਹਨਾਂ ਨੂੰ ਤੇ ਨਾਲ ਨਾਲ ਵਾਰਨਿੰਗ ਵੀ ਹੈ ਕਿ ਤੁਸੀਂ ਉਸ ਤਰ੍ਹਾਂ ਦੀ ਪੋਲਿਟਿਕਸ ਨਾ ਕਰੋ ਜਿਹਦੇ ਕਰਕੇ ਉਹਨਾਂ ਦਾ ਕੋਈ ਬੰਦੇ ਜਿੱਤੇ ਹੀ ਨਹੀਂ ਜਿਹੜੇ ਬਣੇ ਹੋਏ ਸੀ। ਉਹ ਇਸੇ ਕਰਕੇ ਗਏ ਸੀ, ਉਹ ਹਾਰੇ ਵੀ ਇਸੇ ਕਰਕੇ ਸੀ ਕਿ ਪਰਚਾ ਪੋਲਿਟਿਕਸ ਜਿਹਦੇ ਤੋਂ ਦੁਖੀ ਕਰ ਮਾਰਿਆ, ਅੱਜ ਵੀ ਉਹੀ ਚੱਲਦੀ ਹੈ। ਕਿਤੇ ਇਲੈਕਸ਼ਨ ਅਨਾਉਂਸ ਹੋ ਜੇ, ਕਿਤੇ ਸੈਂਟਰ ਦੀਆਂ ਏਜੰਸੀਆਂ ਆ ਜਾਂਦੀਆਂ ਨੇ, ਕਿਤੇ ਸਟੇਟ ਦੀਆਂ ਏਜੰਸੀਆਂ ਆ ਜਾਂਦੀਆਂ ਨੇ। ਯਾਰ ਸਾਡੇ ਕੋਲੇ ਬਾਕੀ ਪੋਲਿਟਿਕਸ ਖਤਮ ਹੋ ਗਈ ਹੈ, ਮੁੱਦੇ ਖਤਮ ਹੋ ਗਏ ਨੇ, ਪੰਜਾਬ ਬਾਰੇ ਜਾਂ ਦੇਸ਼ ਬਾਰੇ ਵਿਜ਼ਨ ਖਤਮ ਹੋ ਗਿਆ ਹੈ। ਇੱਥੇ ਹੀ ਆ ਕੇ ਅਸੀਂ ਖੜ ਗਏ ਕਿ ਪਰਚਾ ਕੌਣ ਕਰਾਉਂਦਾ ਹੈ। ਇੱਕ ਬੰਦਾ ਜਿਹੜਾ ਖੁੱਲ੍ਹ ਕੇ ਬੋਲ ਰਿਹਾ, ਵਿਚਰ ਲਿਆ ਲੋਕਾਂ ਦੇ ਵਿੱਚ, ਕਾਮਨ ਸੈਂਸ ਹੈ ਕਿ ਕੀ ਉਹ ਇਸ ਤਰ੍ਹਾਂ ਦੀ ਹਰਕਤ ਕਰੂਗਾ? ਔਰ ਉਹ ਵੀ ਇੱਕ ਬੰਦਾ ਮੁਖਬਰ ਆਇਆ ਇੱਕ ਨਾਕੇ ਤੇ, ਉਹਨੇ ਦੱਸਤਾ। ਕਿਹੜੇ ਬੰਦੇ ਤੇ ਪਰਚਾ ਨਹੀਂ ਹੋ ਸਕਦਾ ਇਸ ਗੱਲ ਦੇ ਤਹਿਤ ਕਿ ਕੋਈ ਬੰਦਾ ਕਿਤੇ ਗਿਆ, ਉਹਨੇ ਕਿਸੇ ਦਾ ਨਾਂ ਲੈਤਾ? ਕੋਈ ਬੰਦਾ ਵੀ ਬਚਿਆ ਨਹੀਂ ਹੈ ਫਿਰ ਤਾਂ, ਕਿਹਨੂੰ ਮਰਜ਼ੀ ਕਹਿ ਦਿਓ। ਯਾਰ ਥੋੜਾ ਜਿਹਾ ਤਾਂ ਸੋਚੋ, ਉਹਦੀ ਲੋਕਾਂ 'ਚ ਇੱਕ ਅਕਸ ਹੈ, ਉਹਦੇ ਫਾਲੋਅਰਸ ਨੇ, ਦੁਨੀਆ ਉਹਨੂੰ ਫਾਲੋ ਕਰਦੀ ਹੈ। ਜੇ ਤੁਹਾਡੇ ਕੋਲੇ ਕੋਈ ਇਨਫੋਰਮੇਸ਼ਨ ਆਈ ਹੈ, ਉਹਦੀ ਕੋਈ ਫਰਦਰ ਇਨਕੁਆਇਰੀ ਕੀਤੀ ਹੈ ਜਾਂ ਬਿਨਾਂ ਇਨਕੁਆਇਰੀ ਤੋਂ ਹੀ ਕਰਤਾ ਸਾਰਾ ਕੁਝ? ਇਹ ਕਿਉਂ ਹੋ ਰਿਹਾ? ਇਸ ਤੋਂ ਅੱਗੇ ਵਧਦੇ ਥੋੜਾ ਜਿਹਾ, ਹੋ ਕਿਉਂ ਰਿਹਾ ਇਹ ਕਿ ਨਾ ਜੀ ਬੋਲੋ ਨਾ, ਬੋਲੋ ਨਾ, ਉਹ ਗੱਲਾਂ ਨਾ ਕਿੰਨਿਆਂ ਕੁ ਨੂੰ ਰੋਕ ਲੂੰਗੇ, ਕਿੰਨਿਆਂ ਕੁ ਨੂੰ ਰੋਕ ਲੂੰਗੇ? ਇਸ ਤੋਂ ਬਿਹਤਰ ਹੈ ਜਿਹੜੇ ਵਾਅਦੇ ਕੀਤੇ ਸੀ ਉਹ ਕਰੀ ਜਾਓ ਬਸ। ਮੈਂ ਆਪਦੇ ਚੀਫ ਮਿਨਿਸਟਰ ਨੂੰ ਵੀ ਕਹਿਣਾ ਚਾਹੂੰਗਾ, ਮਾੜਾ ਜਿਹਾ ਧਿਆਨ ਦੇਵੇ ਇੱਧਰਲੇ ਪਾਸੇ ਇਹਨਾਂ ਗੱਲਾਂ ਦਾ। ਜਿਵੇਂ ਲੱਖੇ ਨੇ ਕਿਹਾ, ਮੁਖਰ ਵਿਰੋਧੀ ਰਿਹਾ ਉਹ ਪਰਚਾ ਪੋਲਿਟਿਕਸ ਦਾ, ਅੱਜ ਕੀ ਹੋ ਰਿਹਾ? ਪਲੀਜ਼ ਇੱਧਰ ਝਾਕੋ ਔਰ ਇਹ ਚੀਜ਼ਾਂ ਨੂੰ ਰੋਕੋ। ਔਰ ਅਸੀਂ ਤੁਹਾਡਾ, ਕਿਉਂਕਿ ਤੁਹਾਡੇ ਨਾਲ ਵੀ ਜਿਵੇਂ ਲੱਖੇ ਨੇ ਜ਼ਿਕਰ ਕੀਤਾ, ਬਹੁਤ ਕੁਝ ਹੋ ਰਿਹਾ। ਇਸ ਚੀਜ਼ ਨੂੰ ਅਸੀਂ ਇੱਥੇ ਨਹੀਂ ਛੱਡਣਾਗਾ, ਇਸ ਚੀਜ਼ ਨੂੰ ਅੱਗੇ ਵੀ ਲੈ ਕੇ ਜਾ ਰਹੇ ਹਾਂ। ਨੌ ਤਰੀਕ ਨੂੰ ਮਰਾਜ ਪਿੰਡ ਦੇ ਵਿੱਚ ਲੋਕਾਂ ਦਾ ਇਕੱਠ ਵੀ ਕਰ ਰਹੇ ਹਾਂ, ਕਿਉਂਕਿ ਡੈਮੋਕ੍ਰੇਸੀ ਦਾ ਇੱਕ ਸਭ ਤੋਂ ਖੂਬਸੂਰਤ ਪਹਿਲੂ ਹੁੰਦਾ ਹੈ ਕਿ ਹਰ ਮਸਲਾ ਇਹ ਮਸਾਇਲ ਜੋ ਵੀ ਹੋਵੇ ਉਹਨੂੰ ਲੋਕਾਂ ਦੇ ਸਾਹਮਣੇ ਲੈ ਜਾਓ, ਲੋਕਾਂ ਦੇ ਅੱਗੇ ਪੇਸ਼ ਕਰ ਦਿਓ, ਤਾਂ ਜੋ ਲੋਕਾਂ ਨੂੰ ਵੀ ਪਤਾ ਲੱਗੇ ਕਿ ਜੋ ਅਸੀਂ ਚੁਣੇ ਹੈ ਜਾਂ ਸਾਡੇ ਜਿਹੜੇ ਬਾਕੀ ਪਬਲਿਕ ਨੁਮਾਇੰਦੇ ਨੇ ਉਹ ਕੀ ਕਰ ਰਹੇ ਨੇ ਜਾਂ ਉਹਨਾਂ ਤੇ ਕੀ ਵਾਪਰ ਰਿਹਾ। ਨੌ ਤਰੀਕ ਨੂੰ ਪਿੰਡ ਮਰਾਜ, ਜਿੱਥੋਂ ਪਹਿਲਾਂ ਦਿੱਲੀ ਨੂੰ ਚੈਲੰਜ ਕੀਤਾ ਗਿਆ ਸੀ, ਉੱਥੇ ਬਹਿ ਕੇ ਹੀ ਲਿਬਰਟੀ ਦੀ ਗੱਲ ਕਰਾਂਗੇ, ਆਜ਼ਾਦੀ ਦੀ। ਆਜ਼ਾਦੀ ਕਿਹੜੀ ਗੱਲ ਦੀ ਆਜ਼ਾਦੀ? ਇੱਕ ਵਿਅਕਤੀਗਤ ਆਜ਼ਾਦੀ, ਇੱਕ ਉਹ ਆਜ਼ਾਦੀ ਕਿ ਤੁਹਾਡੇ ਤੇ ਕੋਈ ਬੰਦਿਸ਼ ਨਾ ਹੋਵੇ, ਬੋਲਣ ਦਾ ਹੱਕ ਹੋਵੇ। ਇੱਕ ਮੈਂ ਹਮੇਸ਼ਾ ਜ਼ਿਕਰ ਕਰਦਾ ਉਹਨਾਂ ਖਲੀਲ ਜਿਬਰਾਨ ਦਾ ਕਥਨ ਸੀ ਕਿ ਬੁਰਾਈ ਦੇ ਖਿਲਾਫ ਲੜੋ, ਲੜ ਨਹੀਂ ਸਕਦੇ ਤਾਂ ਕਹੋ, ਤੇ ਕਹਿ ਨਹੀਂ ਕਰਦੇ ਤਾਂ ਸੋਚੋ। ਕਹਿਣ ਵਾਲਾ ਕੰਮ ਅਸੀਂ ਕਰ ਰਹੇ ਹਾਂ, ਲੜਨ ਵਾਲਾ ਕੰਮ ਹੋ ਜਾਊਗਾ ਜੇ ਨਾ ਮੰਨੇ। ਸੋਚਣ ਵਾਲਾ ਕੰਮ ਮੈਂ ਤੁਹਾਡੇ ਕੈਮਰੇ ਰਾਹੀਂ ਸਾਰੀ ਪਬਲਿਕ ਨੂੰ ਆਣਾ, ਤੁਸੀਂ ਕਰੋ ਕਿ ਜੇ ਕੋਈ ਇਸ ਤਰ੍ਹਾਂ ਦੀ ਪੋਲਿਟਿਕਸ ਕਰਦਾ ਉਹਨੂੰ ਦੰਡਿਤ ਕਰੋ, ਉਹਨੂੰ ਸਜ਼ਾ ਦਿਓ ਜਿਵੇਂ ਤੁਸੀਂ ਪਹਿਲਾਂ ਦਿੱਤੀ ਸੀ। ਤੇ ਇਹਨਾਂ ਨੂੰ, ਗਵਰਨਮੈਂਟ ਨੂੰ ਮੈਂ ਫਿਰ ਹੱਥ ਜੋੜ ਕੇ ਅਪੀਲ ਵੀ ਕਰੂੰਗਾ ਤੇ ਵਾਰਨਿੰਗ ਵੀ ਦੇਵਾਂਗਾ ਕਿ ਸੁਧਰ ਜੋ। ਇਸ ਤਰ੍ਹਾਂ ਦਾ ਕੰਮ ਕਰਨ ਵਾਲੇ ਚਲੇ ਗਏ ਤੇ ਫਿਰ ਤੁਸੀਂ ਵੀ ਨਹੀਂ ਰਹਿਣਾ, ਤੁਮ ਨਹੀਂ ਕੋਈ ਔਰ ਸਹੀ, ਔਰ ਨਹੀਂ ਤੋ ਔਰ ਸਹੀ, ਲੇਕਿਨ ਸੁਧਰਨਾ ਪੈਣਾ। ਲੋਕ ਜਾਗ ਚੁੱਕੇ ਨੇ ਅੰਦੋਲਨ ਤੋਂ ਬਾਅਦ, ਔਰ ਉਹ ਸੁਧਰਿਆ ਹੋਇਆ ਰਾਜ ਅਸੀਂ ਲਿਆ ਕੇ ਛੱਡਣਾ। ਤੁਸੀਂ ਦੇ ਦਿਓ, ਨਹੀਂ ਤਾਂ ਫਿਰ ਤੁਸੀਂ ਵੀ ਜਾਇਓ ਜੀ। ਹਰਬਨ ਮੈਂ ਕਰਦਾ।
ਹਰਬਨ।
ਜਿੱਦਾਂ ਗੱਲ ਰੱਖੀ ਹੈ ਕਿ Lakha Sidhana ਜੀ ਨੇ ਤੇ ਆਪਣੇ ਅਮਿਤੋਜ ਬਾਈ ਨੇ ਕਿ ਬੋਲਣ ਬੋਲਣਾ ਹੀ ਚੁੱਭ ਰਿਹਾ ਇਹਨਾਂ ਨੂੰ, ਕਿ ਮਤਲਬ ਸਰਕਾਰ ਨੂੰ ਅਜੇ ਛੇ ਮਹੀਨੇ ਨਹੀਂ ਹੋਏ ਜੇ ਪੂਰੀ ਤਰ੍ਹਾਂ ਚੱਜ ਨਾਲ ਬਣੀ ਹੋਈ ਨੂੰ, ਤੇ ਛੇ ਮਹੀਨਿਆਂ ਦੇ ਵਿੱਚ ਇਹ ਆਪਦੇ ਸਾਰੇ ਰੰਗ ਹੀ ਦਿਖਾਉਣਗੇ। ਜਿਹੜੇ ਰੰਗ ਮੋਦੀ ਪਿਛਲੇ ਅੱਠ ਸਾਲਾਂ ਤੋਂ ਦਿਖਾ ਰਿਹਾ, ਇਹਨਾਂ ਨੇ ਸ਼ਾਇਦ ਕੰਪੀਟੀਸ਼ਨ ਕਰ ਰੱਖਿਆ ਕਿ ਅਸੀਂ ਇੱਕ ਸਾਲ ਦੇ ਵਿੱਚੋਂ ਸਾਰੇ ਰੰਗ ਹੀ ਦਿਖਾਉਣੇ ਨੇ ਆਪਦੇ। ਮਤਲਬ ਕੇਜਰੀਵਾਲ ਬਾਰੇ ਆਪਾਂ ਅਕਸਰ ਇਹ ਗੱਲ ਆਉਂਦੀ ਹੈ ਕਿ ਮੋਦੀ ਤੋਂ ਵੱਡਾ ਡਿਕਟੇਟਰ ਸਾਬਿਤ ਹੋਏਗਾ। ਕੀ ਉਧਰ ਨੂੰ ਚੀਜ਼ਾਂ ਵਧ ਰਹੀਆਂ ਨੇ? ਕੀ ਉਹ ਪੂਰੇ ਦੇਸ਼ ਦੇ ਵਿੱਚ ਵੀ ਉਹ ਆਪਦੇ ਆਪ ਨੂੰ ਮੋਦੀ ਦਾ ਬਦਲ ਪੇਸ਼ ਕਰ ਰਹੇ ਨੇ ਉਹ ਕਿ ਅਸੀਂ ਮੋਦੀ ਦਾ ਬਦਲ ਹੈ? ਤਾਂ ਜੋ ਮੋਦੀ ਪਿਛਲੇ ਅੱਠ ਸਾਲਾਂ ਤੋਂ ਕਰ ਰਿਹਾ ਹੈਗਾ, ਵਿਰੋਧੀਆਂ ਨੂੰ ਕੁਚਲ ਕੇ ਈਡੀ ਰਾਹੀਂ, ਯੂਏਪੀਏ ਦੇ ਪਰਚਿਆਂ ਰਾਹੀਂ, ਕੀ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਜੋ ਪਹਿਲਾਂ ਗੁਜਰਾਤ ਦੇ ਵਿੱਚ ਉਹਨੇ ਮਾਡਲ ਸਥਾਪਿਤ ਦਿੱਤਾ ਕਿ ਮੁਸਲਮਾਨਾਂ ਨੂੰ ਕੁਚਲ ਕੇ ਕਿ ਮੈਂ ਐਵੇਂ ਰਾਜ ਕਰੂੰਗਾ, ਕੀ ਹੁਣ ਪੰਜਾਬ ਦੇ ਵਿੱਚ ਵਿਰੋਧੀਆਂ ਨੂੰ ਕਿਵੇਂ ਕੁਚਲਣਾ, ਇਹਦੀ ਮਿਸਾਲ ਪੈਦਾ ਕਰਨਾ ਚਾਹੁੰਦੇ ਨੇ ਕੇਜਰੀਵਾਲ। ਉਹ ਕੇਜਰੀਵਾਲ ਦਾ ਨਾਮ ਤਾਂ ਵੀ ਲੈ ਰਿਹਾ ਕਿ ਆਪਾਂ ਨੂੰ ਇਹ ਵੀ ਪਤਾ ਕਿ ਇੱਥੇ ਸਰਕਾਰ ਸਿੱਧੀ ਉੱਥੋਂ ਹੀ ਚੱਲ ਰਹੀ ਹੈ, ਕਿ ਜੇ ਇਹਨਾਂ ਦਾ ਪਾਵਰ ਸਟਰਗਲ ਵੀ ਲੋਟ ਨਹੀਂ ਆਇਆ ਛੇ ਮਹੀਨਿਆਂ ਤੋਂ, ਕਿ Bhagwant Mann ਡਿਫੈਕਟੋ ਸੀਐਮ ਹੈਗਾ ਵੀ ਆ ਕਿ ਜਾਂ ਡਿਫੈਕਟੋ ਸੀਐਮ ਕੋਈ ਹੋਰ ਹੈ। ਤਾਂ ਜੇ ਇਹ ਸਾਰੇ ਸਵਾਲ ਕੋਈ ਚੁੱਕੂਗਾ, ਇਹ ਐਂ ਕਹਿੰਦੇ ਨੇ ਕਿ ਅਸੀਂ ਗਲਤੀਆਂ ਵੀ ਕਰੀ ਜਾਈਏ, ਅਸੀਂ ਪੰਜਾਬ ਦੇ ਲੋਕਾਂ ਨਾਲ ਮਨਮਰਜ਼ੀਆਂ ਵੀ ਕਰੀ ਜਾਈਏ, ਅਸੀਂ ਰਾਜ ਸਭਾ 'ਚ ਵੀ ਕਿਹਨੂੰ ਮਰਜ਼ੀ ਭੇਜੀਏ, ਅਸੀਂ ਐਕਸਾਈਜ਼ ਪਾਲਿਸੀ ਦੇ ਨਾਂ ਤੇ ਜੋ ਵਾਅਦੇ ਕੀਤੇ ਸੀ ਉਹ 'ਚ ਵੀ ਅਸੀਂ ਕੁਝ ਮਰਜ਼ੀ ਕਰੀਏ, ਪਰ ਸਾਡੇ ਉਲਟ ਕੋਈ ਬੋਲੇ ਨਾ, ਕਿਉਂਕਿ ਅਸੀਂ ਤਾਂ ਜੀ ਇਨਕਲਾਬ ਲੈ ਕੇ ਆਏ ਹੋਏ ਆ। ਤਾਂ ਜਦੋਂ ਇਹਨਾਂ ਦਾ ਜਿਹੜਾ ਝੂਠਾ ਇਨਕਲਾਬ ਆ ਉਹ ਬੇਨਕਾਬ ਹੋ ਰਿਹਾ ਤੇ ਉਹਦੇ ਖਿਲਾਫ ਬੋਲਣਗੇ ਤਾਂ ਸਹੀ ਲੋਕ, ਤੇ ਹੁਣ ਇਹਨਾਂ ਤੋਂ ਲੋਕ ਬੋਲੇ ਵੀ ਨਹੀਂ ਜਰੇ ਜਾ ਰਹੇ। ਤਾਂ ਇਹਦਾ ਵੱਡਾ ਚੈਲੰਜ ਆ ਸਾਡੇ ਸਾਹਮਣੇ। ਇੱਕ ਪਾਸੇ ਅਸੀਂ ਮੋਦੀ ਆਰਐਸਐਸ ਦੇ ਉਲਟ ਲੜਨ ਦਾ ਚੈਲੰਜ ਆ ਸਾਡੇ ਸਾਹਮਣੇ ਕਿ ਪੰਜਾਬ ਨੂੰ ਘੇਰ ਰਹੀ ਆ ਆਰਐਸਐਸ ਆ ਕੇ, ਤੇ ਦੂਜੇ ਸਾਹਮਣੇ ਜਿਨ੍ਹਾਂ ਨੂੰ ਬਦਲਾਅ ਦੇ ਨਾਂ ਤੇ ਉੱਤੇ ਸਾਡੇ ਲੋਕਾਂ ਨੇ ਚੁਣਿਆ, ਕਿ ਉਹ ਵੀ ਸਾਡੇ ਨਾਲ ਉਹੀ ਹਸ਼ਰ ਕਰ ਰਹੇ ਨੇ, ਉਹ ਵੀ ਸਾਡੀ ਆਵਾਜ਼ ਉਸੇ ਤਰੀਕੇ ਨਾਲ ਦਬਾ ਰਹੇ ਨੇ ਜਿਹੜੀਆਂ ਗੱਲਾਂ ਪਿੱਛੇ ਅਸੀਂ ਮੋਦੀ ਤੇ ਆਰਐਸਐਸ ਦੇ ਉਲਟ ਖੜੇ ਹੋ ਕੇ ਬੋਲਣ ਦੀ ਗੱਲ ਕਰਦੇ ਹਾਂ। ਤਾਂ ਇਹ ਚੈਲੰਜ ਨੂੰ ਸਾਰਿਆਂ ਨੂੰ ਮਿਲ ਕੇ ਨਜਿੱਠਣ ਦੀ ਲੋੜ ਆ ਕਿ ਲੋਕਤੰਤਰ ਦੇ ਵਿੱਚ ਜੋ ਭਾਰਤੀ ਨਿਜ਼ਾਮ ਆ ਸਾਰਾ ਇਹ ਲੋਕਤੰਤਰ, ਇਹਦੇ ਵਿੱਚ ਜਿਹੜਾ ਅਸੀਂ ਬਦਲਾਅ ਕਿ ਵੋਟਾਂ ਨਾਲ ਬਦਲਾਅ ਕਰਕੇ ਅਸੀਂ ਸਰਕਾਰਾਂ ਬਣਾ ਰਹੇ ਹਾਂ, ਉਹਦੇ ਤੇ ਵੀ ਸਾਡੇ ਲਈ ਸੋਚਣ ਦਾ ਸਵਾਲ ਖੜਾ ਹੋ ਗਿਆ ਕਿ ਅਸੀਂ ਦੋ ਪਾਰਟੀਆਂ ਨੂੰ ਇੱਕ ਪੂਰੀ ਪੰਜਾਬ ਦੇ ਵਿੱਚ ਆਵਾਜ਼ ਸੀ ਕਿ ਦੋ ਰਵਾਇਤੀ ਪਾਰਟੀਆਂ ਨੂੰ ਪਾਸੇ ਕਰ ਦੋ, ਮਸਲੇ ਹੱਲ ਹੋ ਜਾਣਗੇ। ਤਾਂ ਜਿਹੜਾ ਉਹ ਸਾਡੀ ਸਮਝ ਸੀ ਉਹਦੇ ਤੇ ਵੀ ਕੁਐਸਚਨ ਮਾਰਕ ਖੜਾ ਹੋ ਰਿਹਾ। ਫਿਰ ਅਸੀਂ ਜਾਈਏ ਕਿੱਧਰ ਨੂੰ ਹੁਣ ਕਿ ਜੇ ਇਹਨਾਂ ਨੇ ਵੀ ਉਸੇ ਰਾਹ ਤੇ ਚੱਲਣਾ? ਤਾਂ ਇਹ ਸਾਰਿਆਂ ਲਈ ਵੱਡਾ ਸਵਾਲ ਆ ਤੇ ਇਸ ਮਸਲਿਆਂ ਦੇ ਉੱਤੇ ਇਕੱਠੇ ਹੋਣ ਦੀ ਲੋੜ ਆ। ਜੇ ਅੱਜ ਨਹੀਂ ਇਕੱਠੇ ਹੋਵਾਂਗੇ ਤਾਂ ਇਹ ਹੋਰ ਘਿਨਾਉਣਾ ਰੂਪ ਲੈ ਕੇ ਸਭ ਸਭ ਦੀਆਂ ਆਵਾਜ਼ਾਂ ਨੂੰ ਕੁਚਲਣ ਵੱਲ ਨੂੰ ਵਧਣਗੇ ਇਹ। ਧੰਨਵਾਦ।
ਜਿੱਥੇ ਚੇਤਨ ਸਿੰਘ ਜੌੜਾ ਮਾਜਰਾ ਨੇ ਵੀਸੀ ਵਾਲਾ ਗੱਲਬਾਤ ਸੀਗੀ, ਅਸੀਂ ਉਸ ਵੀਸੀ ਬਾਰੇ ਚੰਗੀ ਤਰ੍ਹਾਂ ਜਾਣਦੇ ਸੀ ਕਈ ਸਾਲਾਂ ਤੋਂ, ਅੱਠ ਸਾਲਾਂ ਤੋਂ, ਕਿ ਬੰਦਾ ਸਹੀ ਨਹੀਂ। ਉੱਥੇ ਇਹਨਾਂ ਨੂੰ ਚੰਗਾ ਵੀ ਕਿਹਾ। ਜਿੱਥੇ ਇਹ ਨਹੀਂ ਸਾਡਾ ਵੀ ਕੋਈ ਉਹ ਗੱਲ ਜਿਵੇਂ ਨਿਰਾ ਹੀ ਝੰਡਾ ਚੱਕਣਾ, ਵਿਰੋਧ ਹੀ ਕਰਨਾ, ਇੱਕ ਗੱਲ ਵਿੱਚ ਝੰਡੇ ਡੰਡਾ ਪਾਈ ਰੱਖਣਾ ਚੰਗਾ, ਚਾਹੇ ਬੰਦਾ ਮੂਹਰਲਾ ਮਾੜਾ, ਵਿਰੋਧ ਹੀ ਕਰੀ ਜਾਣਾ, ਉਹਨਾਂ ਵਾਲੇ ਵੀ ਹੈ ਨਹੀਂ ਅਸੀਂ।
ਉਦੋਂ ਵੀ ਬੜੇ ਬੰਦਿਆਂ ਨੇ ਕਿਹਾ ਸੀ ਤੁਸੀਂ ਮੰਤਰੀ ਦੇ ਹੱਕ 'ਚ ਆਏ ਹੋ ਤੇ ਫਰੀਦਕੋਟ ਐਡਮਿਨਿਸਟ੍ਰੇਸ਼ਨ ਦੇ ਵਿਰੁੱਧ ਬੋਲੇ ਜਦੋਂ। ਨਹੀਂ, ਉਦੋਂ ਅਸੀਂ ਉਹਦੇ ਹੱਕ 'ਚ ਨਹੀਂ ਗਏ ਸੀ, ਉਦੋਂ ਅਸੀਂ ਗਏ ਸੀ ਕਿ ਉੱਥੋਂ ਦੇ ਲੋਕ ਸਫਰ ਕਰ ਰਹੇ ਨੇ ਤੇ ਹੁਣ ਵੀ ਲੋਕ ਸਫਰ ਕਰ ਰਹੇ ਨੇ। ਵਿਰੋਧ ਵਿਰੋਧ ਉਹਦੇ ਵਿਰੁੱਧ ਹੈ ਜਿਹੜਾ ਜ਼ਾਲਮ ਹੈ, ਚਾਹੇ ਉਹ ਹਕੂਮਤ ਵਾਲਾ ਚਾਹੇ ਉਹ ਕੋਈ ਹੋਰ ਹੈ। ਇਹ ਇੱਕ ਸਪਸ਼ਟ ਮੈਸੇਜ ਹੈ, ਕਲੀਅਰ ਮੈਸੇਜ ਹੈ ਪੰਜਾਬ ਦੇ ਲੋਕਾਂ ਨੂੰ ਕਿ ਭਾਈ ਅਸੀਂ ਬੋਲਣ ਵਾਲਿਆਂ ਚ ਹੈ, ਤੁਸੀਂ ਸੋਚਣ ਵਾਲਿਆਂ ਚ ਆਓ ਔਰ ਫਿਰ ਨਾਲ ਜੁੜੋ ਬੋਲਣ ਵਾਲਿਆਂ ਦੇ ਜੇ ਕੋਈ ਗਲਤ ਕੰਮ ਕਰਦਾ। ਕਿਉਂਕਿ ਡੈਮੋਕ੍ਰੇਸੀ ਜਿੰਨਾ ਚਿਰ ਆਪਾਂ ਰਿਐਕਟ ਨਹੀਂ ਕਰਾਂਗੇ ਓਨਾ ਚਿਰ ਅਸੀਂ ਉਹਦਾ ਸਹੀ ਸਿਲਾ ਨਹੀਂ ਲੈ ਸਕਦੇ। ਔਰ ਪੰਜਾਬ ਹਮੇਸ਼ਾ ਤੋਂ ਮੁਖਰ ਰਿਹਾ, ਨੰਬਰ ਇੱਕ ਰਿਹਾ। ਆ ਕਿਸਾਨੀ ਅੰਦੋਲਨ ਤੋਂ ਬਾਅਦ ਅਸੀਂ ਸਾਬਤ ਕਰਤਾ ਸੀ ਕਿ ਸਭ ਤੋਂ ਪਹਿਲਾਂ ਅਗਰ ਬੋਲਣ ਵਾਲਿਆਂ ਚ ਹੈ ਤਾਂ ਉਹ ਅਸੀਂ ਹੈ। ਤੇ ਸਾਡੇ ਆਪ ਦੇ ਹੀ ਇੱਥੇ ਹੋਈ ਜਾਊ ਯਾਰ, ਤੇ ਅਸੀਂ ਬੋਲਾਂਗੇ ਨਹੀਂ, ਇਹ ਕਿਵੇਂ ਹੋ ਸਕਦਾ?
ਕੀ ਤੁਸੀਂ ਮੰਗ ਕਰੋਗੇ ਹੁਣ ਸਰਕਾਰ ਤੋਂ, ਜੋ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਨੇ ਕਿ ਫਿਰੌਤੀ ਜਾਂ ਕੁਝ ਹੋਰ, ਕਿ ਜੇਕਰ ਅਜਿਹਾ ਕੁਝ ਹੈਗਾ ਤਾਂ ਉਹ ਬੰਦੇ ਵੀ ਸਾਹਮਣੇ ਲਿਆਓ, ਪਬਲਿਕ ਡੋਮੇਨ 'ਚ ਲਿਆਓ? ਜੇ ਤੁਸੀਂ ਇਹ ਕਹਿਣਾ ਚਾਹੋਗੇ ਸਰਕਾਰ ਨੂੰ ਕਿ ਤੁਸੀਂ ਕਹਿ ਰਹੇ ਹੋ ਕਿ ਉਹ ਝੂਠ ਝੂਠਾ ਪਰਚਾ ਪਾ ਰਹੇ ਨੇ, ਨਾਮ ਪਾ ਰਹੇ ਨੇ ਤੁਹਾਨੂੰ ਚੁੱਪ ਕਰਾਉਣ ਦੇ ਲਈ, ਜੇਕਰ ਲੱਖੇ ਸਿਧਾਣੇ ਦੀ ਕਿਸੇ ਤੋਂ ਨਹੀਂ ਮੰਗੀ, ਜੇਕਰ ਮੰਗੀ ਵੀ ਹੈ ਤਾਂ ਉਹ ਬੰਦੇ ਸਾਹਮਣੇ ਆਉਣ।
ਵੀਰ ਮੇਰੇ, ਤੈਨੂੰ ਦੱਸੀ ਤਾਂ ਜਾਨਾ, ਕਹਾਣੀ ਜਿਹੜੀ ਮਰਜ਼ੀ ਘੜ ਦੇਣ ਕੱਲ ਨੂੰ ਇਹ ਜੋ ਮਰਜ਼ੀ ਇੱਥੇ ਹੋਰ। ਮੈਂ ਤੈਨੂੰ ਪਹਿਲਾਂ ਹੀ ਕਹਿ ਚੁੱਕਿਆ ਵੀ ਕੱਲ ਨੂੰ ਕਿਸੇ ਹੋਰ ਏਜੰਸੀ ਨਾਲ ਮੇਰਾ ਸੰਬੰਧ ਜੋੜ ਦੇਣ, ਕਿਸੇ ਦੀ ਕਲਮ ਫੜ ਲਾਂਗੇ ਜਾ ਕੇ। ਧੱਕੇਸ਼ਾਹੀ ਆਪਾਂ ਦੇਖ ਰਹੇ ਹਾਂ ਨਾ ਵੀ ਪੂਰੇ ਮੁਲਕ 'ਚ ਹੀ ਹੋ ਰਹੀ ਆ।
ਇਹ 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 ਹੋਰ ਕੀ ਨਜ਼ਰ ਆਉਂਦਾ? ਮੈਂ ਤੁਹਾਡੇ ਮੰਨ ਲਓ ਤੁਹਾਡੇ ਕੋਈ ਪੱਤਰਕਾਰ ਭਰਾ ਨੇ, ਤੁਸੀਂ ਤੁਸੀਂ ਇਹਨਾਂ ਦੀ ਗੱਲ ਨਹੀਂ ਮੰਨਦੇ, ਤੁਸੀਂ ਇਹਨਾਂ ਮੁਤਾਬਕ ਨਹੀਂ ਚੱਲਦੇ, ਕੱਲ੍ਹ ਨੂੰ ਤੁਹਾਡੇ ਤੋਂ ਕੋਈ ਕਿਸੇ ਇੱਕ ਖੜੀ ਕਰਕੇ ਕੋਈ ਔਰਤ ਬਲਾਤਕਾਰ ਦਾ ਪਰਚਾ ਪਵਾ ਦੇਣਗੇ, ਕੋਈ ਪੁੱਛਗਿੱਛ ਹੀ ਨਹੀਂ, ਚੁੱਪ ਕਰਕੇ ਉਹਨੇ ਬਿਆਨ ਹੀ ਦੇਣਾ, ਫਲਾਨੇ ਬੰਦੇ ਨੇ ਮੇਰੇ ਨਾਲ ਬਲਾਤਕਾਰ ਕੀਤਾ ਜੀ, ਲਓ ਲੱਗ ਗਈ ਤਿੰਨ ਸੌ ਛਿਹੱਤਰ, ਤੁਰੇ ਫਿਰੋ ਤਰੀਕਾਂ ਭੁਗਤਦੇ ਜਾ ਵੜੋ ਜੇਲ੍ਹ 'ਚ। ਕਿੱਥੇ ਸਾਬਤ ਕਰ ਦੋਗੇ ਅਸੀਂ ਬਲਾਤਕਾਰ ਨਹੀਂ ਕੀਤਾ?
ਇਹਦੇ ਤੇ ਕੁਐਸ਼ ਵਾਲੀ ਗੱਲ ਹੈ ਨਾ, ਜਿਹੜੀ ਹਾਈ ਕੋਰਟ 'ਚ ਕੁਐਸ਼ ਦੀ ਤੁਸੀਂ ਗੱਲ ਕਰ ਰਹੇ ਹੋ, ਉਸ ਵੱਲ ਵੀ ਜਾਵਾਂਗੇ, ਉਹ ਵੀ ਸੋਚ ਕੇ, ਕਿਉਂਕਿ ਇਹ ਟੋਟਲੀ ਬੇਬੁਨਿਆਦ ਹੈ। ਤੇ ਨਾਲ ਉਸ ਤੋਂ ਵੀ ਅਹਿਮ ਜਿਹੜਾ ਲੱਖਾ ਵਾਰ-ਵਾਰ ਜ਼ਿਕਰ ਕਰ ਰਿਹਾ ਹੈ ਕਿ ਇਹ ਗੱਲਾਂ ਦੁਬਾਰ ਤੋਂ ਨਾ ਹੋਣ, ਹੋਰ ਕਿਸੇ ਨਾਲ ਨਾ ਹੋਣ, ਇਸ ਲਈ ਇਹਨੂੰ ਜਨਤਕ ਲੈਵਲ ਤੇ ਵੀ ਲੈ ਕੇ ਜਾਇਆ ਜਾਊਗਾ।
ਇਹ ਕਰਨਗੇ ਹਰ ਇੱਕ ਨਾਲ ਹੀ, ਇਹ ਬਖਸ਼ਾ ਕੋਈ ਵੀ ਨਹੀਂ ਜਾਣਾ ਇੱਥੇ। ਜਿਹੜੇ ਬੰਦੇ ਅੱਜ ਇਹ ਗੱਲ ਨੂੰ ਲੈ ਕੇ ਵੀ ਨਹੀਂ ਯਾਰ ਆਪ ਨਾ ਇਹਨਾਂ, ਇਹ ਬਹੁਤ ਹੇਠਲੇ ਪੱਧਰ ਤੱਕ, ਜਿਵੇਂ ਪਹਿਲਾਂ ਮੈਂ ਕਹਿ ਚੁੱਕਿਆ, ਬਹੁਤ ਹੇਠਲੇ ਪੱਧਰ ਤੱਕ। ਮੈਂ ਹੈਰਾਨ ਆ, ਸਾਡੇ ਵਰਗੇ ਬੰਦਿਆਂ ਤੋਂ ਵੀ ਐਂ ਡਰੀ ਜਾਂਦੇ ਆ ਇਹ। ਸਾਡੀ ਕੋਈ ਸਿਆਸੀ ਕੋਈ ਪਾਰਟੀ ਨਹੀਂ, ਕੋਈ ਪੰਜਾਬ ਦੇ ਵਿੱਚ ਉਸ ਤਰ੍ਹਾਂ ਦਾ ਸਟਰਕਚਰ ਨਹੀਂ ਹੈਗਾ ਸਾਡੇ ਕੋਲੇ। ਇੱਕ ਬੰਦਾ ਬੋਲਦਾ ਉਹ ਤੋਂ ਇੰਨਾ ਖੌਫ ਕਿ ਤੁਸੀਂ ਉਸ ਬੰਦੇ ਨੂੰ ਟਾਰਗੇਟ ਕਰਕੇ ਵੀ ਚਲੋ ਦੱਬਦੇ ਉਹਨੂੰ।
ਲੱਖਾ ਜੀ, ਇਹੀ ਸਵਾਲ ਹੈ ਵੀ ਜਿਹੜੇ ਐਸਕੇਐਮ ਦੇ ਵੱਡੇ ਲੀਡਰ ਨੇ, ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਮੁੱਖ ਚਿਹਰੇ ਰਹੇ ਹੈਗੇ, ਉਹਨਾਂ ਨੂੰ ਸਰਕਾਰ ਕਿਉਂ ਨਹੀਂ, ਉਹਨਾਂ ਤੇ ਕੋਈ ਪਰਚਾ ਨਹੀਂ, ਤੁਹਾਡੇ ਤੇ ਪਰਚੇ ਪੈ ਰਹੇ, ਕੀ ਵਜ੍ਹਾ ਕੀ ਲੱਗਦੀ ਹੈ ਤੁਹਾਨੂੰ?
ਵੀਰ ਮੇਰਿਆ, ਮੈਂ ਬੇਬਾਕੀ ਨਾਲ ਬੋਲਿਆ ਹੁਣ ਤੱਕ, ਚਾਹੇ ਕਿਸਾਨੀ ਮੋਰਚੇ ਦੌਰਾਨ ਤੁਸੀਂ ਮੈਨੂੰ ਦੇਖਿਆ, ਛੇ ਮਹੀਨੇ ਬਾਹਰ ਵੀ ਰਿਹਾ, ਪਰ ਮੈਂ ਦਬਿਆ ਨਹੀਂ। ਉਦੋਂ ਹੀ ਬਥੇਰੇ ਸੁਨੇਹੇ ਸੀ ਵੀ ਆ ਤੇਰੀ ਐਂ ਕਰਾ ਦਿੰਦੇ, ਇੱਥੋਂ ਪੁਲਿਸ ਜਾਂਦੀ ਰਹੀ ਹੈ। ਡੀਐਸਪੀ ਰਮਾਣਾ ਬਠਿੰਡੇ ਬੈਠਾ ਹੈ, ਪੁੱਛ ਲਓ, ਰਿਟਾਇਰ ਹੋਇਆ ਪਿੱਛੇ ਜੇ, ਦਿੱਲੀ ਮੇਰੇ ਕੋਲ ਜਾਂਦਾ ਰਿਹਾ ਕਿ ਆਓ ਤੇਰੀ ਅਸੀਂ ਗੱਲ ਕਰਾਉਨੇ ਆ। ਐਸਐਸਪੀ ਬਠਿੰਡੇ ਨਾਲ ਗੱਲ ਕਰਾਈ, ਆਈਜੀ ਬਠਿੰਡੇ ਨਾਲ ਗੱਲ ਕਰਾਈ ਕਿ ਆ ਤੂੰ ਸਾਡੇ ਨਾਲ ਮਿਲ ਕੇ ਬੈਠ ਕੇ ਗੱਲ ਕਰ। ਮੈਂ ਕਿਹਾ ਨਾ ਬੈਠਾਂ ਅੱਜ ਤੇ ਨਾ ਬੈਠਾਂ ਕੱਲ੍ਹ, ਮੈਂ ਨਹੀਂ ਬੈਠਣਾ। ਜੇ ਕਿਸੇ ਨੇ ਬੈਠਣਾ, ਸਰਕਾਰ ਨੇ ਬੈਠਣਾ, ਕੇਂਦਰ ਦੀ ਨੇ, ਉਹ ਬੈਠਣਾ ਕਿਸਾਨ ਆਗੂਆਂ ਨਾਲ ਜਿਹੜੇ ਅਗਵਾਈ ਕਰ ਰਹੇ ਆ। ਇਹ ਮੇਰੇ ਨਾਲ ਪਹਿਲੀ ਵਾਰੀ ਨਹੀਂ ਹੋਇਆ, ਪਰ ਮੈਂ ਹਾਲ ਤੱਕ ਮੈਂ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਿਆ, ਨਾ ਹਟੂੰਗਾ। ਇਹ ਸਪਸ਼ਟ ਤੇ ਸਾਫ਼ ਹੈ। ਹੁਣ ਜੇ ਮੈਂ ਹਟਣਾ ਹੁੰਦਾ ਤਾਂ ਮੈਂ ਚੁੱਪ ਕਰਕੇ, ਤੁਸੀਂ ਗੱਲ ਕੀਤੀ ਬਾਈ ਅਮਿਤੋਜ ਦੀ ਕਿ ਇਹਨਾਂ ਦੇ ਬਾਪੂ ਜੀ ਉੱਥੇ ਵਿਆਹ 'ਚ ਗਏ ਬਾਈ ਦੇ ਤੇ ਭਗਵੰਤ ਸਿੰਘ ਮਾਨ ਦੇ, ਤੇ ਤੁਸੀਂ ਗੱਲ ਕਰ ਲੈਂਦੇ। ਗੱਲ ਤਾਂ ਮੈਂ ਵੀ ਕਰ ਲੈਂਦਾ, ਪੀਪਲ ਪਾਰਟੀ 'ਚ ਇਕੱਠੇ ਰਹੇ ਭਗਵੰਤ ਸਿੰਘ ਮਾਨ ਨਾਲ, ਮਿਲ ਕੇ ਵੀ ਆਏ ਆ। ਗੱਲ ਕਰਨ ਨੂੰ ਕੀ ਐਂ ਕਰਨੀ ਸੀ, ਅੰਦਰ ਖਾਤੇ ਹੱਥ ਮਿਲਾਉਣਾ ਸੀ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਖਿਲਾਫ ਨਹੀਂ ਬੋਲਾਂਗੇ, ਸਾਡੇ ਪਰਚੇ ਰੱਦ ਕਰ ਦਿਓ, ਹੋ ਵੀ ਜਾਂਦੇ। ਤੁਸੀਂ ਇਹ ਹਿਸਾਬ ਲਾਓ ਨਾ ਵੀ ਜਿਹੜੇ ਮੇਰੇ ਪੁਰਾਣੇ ਪਰਚੇ ਉਹ ਦੁਬਾਰੇ ਕੱਢ ਕੇ ਉਹਨਾਂ ਦਾ ਚਲਾਨ ਦੇਣ ਦੀ ਕੀ ਤੁਕ ਬਣਦੀ ਹੈ।
ਕੀ ਲੱਖੇ ਤੋਂ ਲੱਖੇ ਤੋਂ ਡਰ ਸਰਕਾਰ ਨੂੰ ਜ਼ਿਆਦਾ ਲੱਗਦਾ ਬਾਕੀ ਹੋਰ ਆਗੂਆਂ ਤੋਂ?
ਉਹ ਤਾਂ ਇਹ ਦਿਖਦਾ ਹੀ ਆ, ਇਹ ਉਹਨਾਂ ਨੂੰ ਪੁੱਛ ਲਓ ਕਿ ਲੱਖਾ ਇੰਨਾ ਪੰਜਾਬ ਦੇ ਵਿੱਚ ਤੁਹਾਨੂੰ ਐ ਲੱਗਦਾ ਵੀ ਇਹ ਸਾਡਾ ਸਾਡੀ ਸਰਕਾਰ ਡੇਗ ਦੂਗਾ।
ਉਹਨਾਂ ਉਹਨਾਂ ਤੋਂ ਪੁੱਛਣ ਵਾਲੀ ਗੱਲ ਹੈ।